ਇਹ ਖਬਰ ਬਸ
ਇਹ ਸੜਕ ਆ ਜੀ, ਉਦੋਂ ਨਹਿਰ ਬਣਾਈ ਸੀ, ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ। ਜਦੋਂ ਦੀ ਇਹ ਸੜਕ ਬਣਾਈ ਹੈ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਬੱਧਾ ਨਹੀਂਗਾ। ਇੱਥੇ ਇੱਕ ਹੀ ਹਾਦਸਾ ਨਹੀਂ ਹੋਇਆ ਜੀ, ਇੱਥੇ ਤੇਰਵਾਂ ਚੌਦਵਾਂ ਹਾਦਸਾ ਹੋ ਗਿਆ ਜੀ।
ਹੁਣ ਜਿਹੜੇ ਫੌਜੀ ਸਾਹਿਬ ਮਿਲਣ ਆਇਆ ਸੀਗਾ, ਸਾਡੇ ਪਿੰਡ ਰਿਸ਼ਤੇਦਾਰੀ ਸੀਗੀ ਇਹਨਾਂ ਦੀ, ਤੇ ਮਿਲ ਕੇ ਵਾਪਸ ਜਾ ਰਹੇ ਸੀਗੇ। ਡੌਲਾ ਨਾ ਹੋਣ ਦੇ ਕਾਰਨ ਇਹ ਜੰਪ ਗੱ- ਗੱਡੀ ਲੈ ਗਈ, ਕਿਉਂਕਿ ਜੋ ਸੜਕ ਬਹੁਤ ਜ਼ਿਆਦਾ ਖਰਾਬ ਹੈ।
ਜੰਪ ਲੈ ਗਈ ਗੱਡੀ।
ਕਾਰ ਉੱਥੋਂ ਤੁਰੀ ਜਾਂਦੀ ਨਾ, ਕਾਰ ਮਾੜਾ ਜਿਹਾ ਅਗਲਾ ਪਾਸਾ ਦਬਿਆ, ਗੱਡੀ ਉੱਥੋਂ ਉਹ ਦਰਖਤ ਤੋਂ ਡਿੱਗੀ ਹੈ, ਗਾਂਹ ਤੁਰੀ ਆਈ ਹੈ। ਬੁੜੀ ਨੇ ਬੜੀ ਕਲਪਨਾ ਕੀਤੀ ਜੀ, ਬੜਾ ਰੌਲਾ ਪਾਇਆ, ਉਹਦੇ ਬੰਦੇ ਦਾ ਝੱਗਾ ਖਿੱਚ ਵਿਚਾਰੀ, ਕਦੇ ਕੁਛ ਕਰ ਕਦੇ ਕੁਛ ਕਰ।
ਕੱਲ੍ਹ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਡੇਢ ਵਜੇ ਤੱਕ ਵਰਕ ਕਰਦੇ ਰਹੇ ਆ, ਕੋਈ ਮਤਲਬ ਸਫਲਤਾ ਨਹੀਂ ਹਾਸਲ ਹੋਈ।
ਹੁਣ ਦੁਬਾਰਾ
ਹੁਣ ਦੁਬਾਰਾ ਤੜਕੇ ਸੁਬਾਹ ਫੇਰ ਆ ਗਏ ਇਹ ਸੱਤ ਵਜੇ, ਹੁਣ ਤੜਕੇ ਫੇਰ ਵਰਕ ਕਰਨ ਲੱਗੇ ਵੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਪੰਜਾਬ ਦੀਆਂ ਨਹਿਰਾਂ ਦੇ ਵਿੱਚ ਲਗਾਤਾਰ ਹਾਦਸੇ ਵਾਪਰ ਰਹੇ ਆ, ਕਾਰਾਂ ਡਿੱਗ ਰਹੀਆਂ, ਗੱਡੀਆਂ ਡਿੱਗ ਰਹੀਆਂ ਤੇ ਹੁਣ ਤਾਜ਼ਾ ਘਟਨਾ Faridkot ਜ਼ਿਲ੍ਹੇ ਦੀ ਆ, ਜਿੱਥੇ ਪਿੰਡ ਫਿੱਡੇ ਖੁਰਦ ਦੇ ਨਜ਼ਦੀਕ ਨਹਿਰ ਦੇ ਵਿੱਚ ਇੱਕ ਭਾਰਤੀ ਫੌਜ ਦਾ ਜਵਾਨ ਤੇ ਉਸ ਦੀ ਪਤਨੀ ਜੋ ਆਪਣੀ ਰਿਸ਼ਤੇਦਾਰੀ ਵਿੱਚ ਪਿੰਡ ਮਿਲ ਕੇ ਘਰ ਨੂੰ ਵਾਪਸ ਜਾ ਰਹੇ ਸੀ, ਉਹ ਇੱਥੇ ਸੜਕ ਖਰਾਬ ਹੋਣ ਕਾਰਨ ਨਹਿਰ ਦੇ ਵਿੱਚ ਡਿੱਗ ਪਏ। ਕੱਲ੍ਹ ਤੋਂ ਹੀ ਐਨ ਡੀ ਆਰ ਐਫ ਦੀਆਂ ਟੀਮਾਂ ਤੇ ਹੋਰ ਗੋਤਾਖੋਰ ਪਹੁੰਚ ਕੇ ਕਾਰ ਤੇ ਦੋਨਾਂ ਲਾਸ਼ਾਂ ਨੂੰ ਲੱਭਣ ਵਿੱਚ ਲੱਗੇ ਹੋਏ ਆ, ਪਰ ਹਾਲੇ ਤੱਕ ਕੋਈ ਸਫਲਤਾ ਨਹੀਂ ਮਿਲੀ।
ਹਾਂਜੀ, ਅਸੀਂ ਨਾ ਮੈਂ ਨਾ ਜੀ ਉਹ ਨਲਕੇ ਤੇ ਖੜਾ ਸੀ ਉੱਥੇ ਜੀ, ਪਾਣੀ ਭਰਨ ਆਇਆ ਸੀਗਾ ਉੱਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਾਈ ਜਾਂਦਾ ਬਹੁਤ ਜ਼ਿਆਦਾ, ਚੀਕ ਚਿੰਘਾੜਾ ਵੀ ਬੜਾ ਉਹਨੇ ਰੌਲਾ ਪਾਇਆ ਵੀ ਐਂ ਕਰਕੇ। ਮੈਂ ਬਈਏ ਨਹੀਂ ਵੇਖਿਆ, ਮੈਂ ਕਿਹਾ ਬਈਏ ਨੂੰ ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਮੁੜ ਕੇ ਤੇ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਇਹ ਤਾਂ ਕਾਰ ਤੁਰੀ ਜਾਂਦੀ ਹੈ। ਕਾਰ ਉੱਥੋਂ ਤੁਰੀ ਜਾਂਦੀ ਨਾ, ਕਾਰ ਮਾੜਾ ਜਿਹਾ ਅਗਲਾ ਪਾਸਾ ਦਬਿਆ, ਗੱਡੀ ਉੱਥੋਂ ਉਹ ਦਰਖਤ ਤੋਂ ਡਿੱਗੀ ਹੈ, ਗਾਂਹ ਤੁਰੀ ਆਈ ਹੈ। ਬੁੜੀ ਨੇ ਬੜੀ ਕਲਪਨਾ ਕੀਤੀ ਜੀ, ਬੜਾ ਰੌਲਾ ਪਾਇਆ, ਉਹਦੇ ਬੰਦੇ ਦਾ ਝੱਗਾ ਖਿੱਚ ਵਿਚਾਰੀ, ਕਦੇ ਕੁਛ ਕਰ ਕਦੇ ਕੁਛ ਕਰ। ਜਦੋਂ ਉੱਥੇ ਬਰਾਬਰ ਆ ਗਏ ਨਾ, ਬੁੜੀ ਨੇ ਜਦੋਂ ਬਾਰੀ ਖੋਲਤੀ, ਉਦੋਂ ਗੱਡੀ ਬਸ ਗੇੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ ਬਸ। ਅਸੀਂ ਤਾਂ ਮੁੜ ਕੇ ਫਿਰ ਰੌਲਾ ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ। ਫਿਰ ਇੱਥੇ ਬਹੁਤ ਇੱਥੇ ਪਰਵਰਿਸ਼ ਕੀਤੀ, ਕੋਈ ਨਹੀਂ ਸੀਗਾ ਵੀ ਇਹ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਗਾ। ਇਹ ਸੜਕ ਆ ਜੀ, ਉਦੋਂ ਨਹਿਰ ਬਣਾਈ ਸੀ, ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ। ਜਦੋਂ ਦੀ ਇਹ ਸੜਕ ਬਣਾਈ ਹੈ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਬੱਧਾ ਨਹੀਂਗਾ। ਇੱਥੇ ਇੱਕ ਹੀ ਹਾਦਸਾ ਨਹੀਂ ਹੋਇਆ ਜੀ, ਇੱਥੇ ਤੇਰਵਾਂ ਚੌਦਵਾਂ ਹਾਦਸਾ ਹੋ ਗਿਆ ਜੀ। ਇਹ ਸੜਕ ਹੈ ਉਹ ਵੀ ਖਰਾਬ ਆ, ਇੱਕ ਇਹਦਾ ਡੌਲਾ ਡੌਲਾ ਬਰਾਬਰ ਆ ਜੀ, ਨਹੀਂ ਡੌਲਾ ਬੱਧਾ ਹੋਵੇ।
ਸੜਕ ਹੁਣ ਵੀ ਦੇਖੋ, ਸੜਕ ਦਾ ਹੁਣ ਵੀ ਬੁਰੀ।
ਹਾਂ ਹਾਂ, ਹੁਣ ਵੀ ਵੇਖ ਲਓ ਜਾ ਕੇ ਮੌਕੇ ਤੇ। ਹਾਂ ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ। ਇਹਦਾ ਕੋਈ ਪ੍ਰਬੰਧ ਕੀਤਾ ਜਾਵੇ, ਝਾਕਣਾ ਚਾਹੀਦਾ, ਗੌਰ ਕਰਨੀ ਚਾਹੀਦੀ, ਸੜਕ ਬਣ ਜੇ, ਇੱਕ ਇਹ ਡੌਲਾ ਉੱਚਾ ਹੋ ਜੇ ਜੀ ਪੰਜ ਫੁੱਟ। ਹਾਂ ਹਾਂ, ਹੋਰ ਹਾਦਸਾ ਨਾ ਵਰਤੇ ਜੀ ਇਹ ਕਰਕੇ ਇਹ ਚੀਜ਼ ਹੈ। ਅਸੀਂ ਇਹ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਇਹ ਕਰਕੇ ਇਹ ਉੱਚਾ ਹੋ ਜੇ ਵੀ, ਇਹ ਕਰਕੇ ਕੋਈ ਗੱਲਬਾਤ ਨਹੀਂ ਸੁਣ ਰਿਹਾ, ਕੋਈ ਗੌਰ ਨਹੀਂ ਕਰ ਰਿਹਾ ਜੀ, ਤੇ ਨੁਕਸਾਨ ਹੋਈ ਜਾਂਦਾ। ਹੁਣ ਇਹ ਬੰਦਾ ਫੌਜ ਸੀਗਾ, ਵਿਚਾਰੇ ਨੇ ਕੱਲ੍ਹ ਨੂੰ ਡਿਊਟੀ ਤੇ ਜਾਣਾ ਸੀਗਾ, ਬੱਚਾ ਡੇਢ ਸਾਲ ਦਾ ਜੀ, ਦਾਦੀ ਤੇ ਬੱਚਾ, ਮਾਂ ਦਾਦੀ ਪੋਤਾ ਰਹਿ ਗਏ ਜੀ ਘਰੇ, ਕੋਈ ਵੀ ਨਹੀਂ ਰਹਿ ਗਿਆ ਜੀ ਵਿਚਾਰਿਆਂ ਦਾ।
ਮੈਂ ਕਹਿੰਦਾ ਪਹਿਲਾਂ ਤਾਂ ਜੀ ਸਾਡੇ ਡੌਲਾ ਜੀ ਜਿਹੜਾ ਵੀ ਠੇਕੇਦਾਰ ਨੇ ਬਣਾਇਆ ਨੇਗਾ, ਇਹ ਚਾਰ ਫੁੱਟ ਡੌਲਾ ਸੀਗਾ, ਡੌਲਾ ਜਮਾਂ ਨਹੀਂ ਛੱਡਿਆ ਉਹਨਾਂ ਨੇ। ਇੱਥੇ ਤੀਜਾ ਚੌਥਾ ਹਾਦਸਾ ਹੋ ਗਿਆ, ਕਈ ਮੌਤਾਂ ਹੋ ਗਈਆਂ ਇੱਥੇ। ਹੁਣ ਜਿਹੜੇ ਫੌਜੀ ਸਾਹਿਬ ਮਿਲਣ ਆਇਆ ਸੀਗਾ, ਸਾਡੇ ਪਿੰਡ ਰਿਸ਼ਤੇਦਾਰੀ ਸੀਗੀ ਇਹਨਾਂ ਦੀ, ਤੇ ਮਿਲ ਕੇ ਵਾਪਸ ਜਾ ਰਹੇ ਸੀਗੇ। ਡੌਲਾ ਨਾ ਹੋਣ ਦੇ ਕਾਰਨ ਇਹ ਜੰਪ ਗੱ- ਗੱਡੀ ਲੈ ਗਈ, ਕਿਉਂਕਿ ਜੋ ਸੜਕ ਬਹੁਤ ਜ਼ਿਆਦਾ ਖਰਾਬ ਹੈ।
ਜੰਪ ਲੈ ਗਈ ਗੱਡੀ।
ਜੋ ਇਹ ਨਹਿਰ ਬਣੀ ਆ ਹੁਣ ਦੁਬਾਰਾ, ਉਹ ਸਾਰੀ ਸੜਕ ਪੱਟੀ ਗਈ ਹੈ। ਇਸ ਦੇ ਕਾਰਨ ਹੀ ਹਾਦਸੇ ਬਾਹਲੇ ਹੁੰਦੇ ਆ।
ਅੱਛਾ, ਇਹ ਹੁਣ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ ਸੀ ਜੀ?
ਹਾਂ ਜੀ, ਫੌਜ ਨੌਕਰੀ ਕੱਲ੍ਹ ਉਹਨੇ ਜਾਣਾ ਸੀ ਜੀ ਡਿਊਟੀ ਤੇ।
ਅੱਛਾ, ਵਾ- ਵਾਪਸ ਜਾਣਾ ਸੀ ਡਿਊਟੀ, ਇੱਥੇ ਮਿਲਣ ਆਏ ਸੀ।
ਹਾਂਜੀ। ਹਾਂ, ਮੈਂ ਕੱਲ੍ਹ ਮਿਲਣ ਆਏ ਸੀਗੇ ਤੇ ਕੱਲ੍ਹ ਨੂੰ ਉਹਨੇ ਪਰਸੋਂ ਜਾਣਾ ਸੀਗਾ ਡਿਊਟੀ ਤੇ।
ਹੂੰ, ਕੰਮ ਕਰੀ ਜਾਂਦੀਆਂ ਵੀ ਕਿਤੇ ਨਾ ਕਿਤੇ ਜਿਹੜੀ ਅ, ਕਾਰ ਬਾਹਰ ਕੱਢ ਲਈ ਜਾਵੇ, ਲਾਸ਼ਾਂ ਨੂੰ ਕੱਢ ਲਿਆ ਜਾਵੇ, ਤੇ ਪਰ ਹਜੇ ਤੱਕ ਵੀ ਜਿਹੜਾ ਉਹ ਕੰਮ ਚੱਲੀ ਜਾਂਦਾ।
ਕੱਲ੍ਹ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਡੇਢ ਵਜੇ ਤੱਕ ਵਰਕ ਕਰਦੇ ਰਹੇ ਆ, ਕੋਈ ਮਤਲਬ ਸਫਲਤਾ ਨਹੀਂ ਹਾਸਲ ਹੋਈ।
ਹੂੰ
ਹੁਣ ਦੁਬਾਰੇ ਸੁਬਾਹ।
ਹੁਣ ਦੁਬਾਰਾ ਤੜਕੇ ਸੁਬਾਹ ਫੇਰ ਆ ਗਏ ਇਹ ਸੱਤ ਵਜੇ, ਹੁਣ ਤੜਕੇ ਫੇਰ ਵਰਕ ਕਰਨ ਲੱਗੇ ਵੇ ਆ।
ਹੁਣ ਫੇਰ ਲੱਗੇ।
ਇਹ ਸੜਕ ਆ ਜੀ, ਉਦੋਂ ਨਹਿਰ ਬਣਾਈ ਸੀ, ਇਹਦਾ ਡੌਲਾ।